ਸੋ ਸਾਥੀਓ, ਲਾਈਵ ਹੋਏ ਹਾਂ ਅੱਜ ਫਿਰ ਇੱਕ ਵਾਰ ਫਿਰ ਪਿੰਡ ਚਹੇੜੂ ਵਿਖੇ। ਦਿਖਾਵਾਂਗੇ ਸਿੱਧੀਆਂ ਤਸਵੀਰਾਂ ਔਰ ਇਹ ਦੱਸਾਂਗੇ ਤੁਹਾਨੂੰ ਕਿ ਮੌਸਮ ਦੀ ਜਿਹੜੀ ਹੈਗੀ ਪਹਿਲੀ ਬਰਸਾਤ ਨੇ ਹੀ ਜਿਹੜੀ ਪ੍ਰਸ਼ਾਸਨ ਦੇ, ਮੌਜੂਦਾ ਸਰਕਾਰਾਂ ਦੇ ਦਾਅਵਿਆਂ ਤੇ ਵਾਅਦਿਆਂ ਦੇ ਪੋਲ ਖੋਲ ਦਿੱਤੇ ਹੈਗੇ ਆ। ਸੋ ਲੋਕਾਂ ਨੂੰ ਜਿਹੜੀ ਭਾਰੀ ਦਿੱਕਤ, ਭਾਰੀ ਪਰੇਸ਼ਾਨੀ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਹੈਗੀਆਂ ਵਾ ਮਹੇੜੂ ਗੇਟ ਦੇ ਨਾਲ ਦੀਆਂ ਹੈਗੀਆਂ, ਜਿੱਥੇ ਕਿ ਗੋਡੇ ਗੋਡੇ ਪਾਣੀ ਖੜ ਗਿਆ ਵਾ ਮੌਸਮ ਦੀ ਪਹਿਲੀ ਬਰਸਾਤ ਨਾਲ ਹੀ। ਔਰ ਸਿੱਧੀਆਂ ਭਾਜੀ, ਕੀ ਕਹਿਣਾ ਚਾਹੁੰਦੇ ਭਾਜੀ?
ਆਟੋ ਵਾਲਿਆਂ ਨੂੰ ਬਹੁਤ ਔਖਾ ਹੁੰਦਾ ਜੀ। ਸਾਨੂੰ ਬਹੁਤ ਔਖਾ ਹੁੰਦਾ ਆਟੋ ਵਾਲਿਆਂ ਨੂੰ।
ਭਾਜੀ, ਮੌਸਮ ਦੀ ਭਾਜੀ, ਮੌਸਮ ਦੀ ਪਹਿਲੀ ਬਰਸਾਤ ਨੇ ਗੋਡੇ ਗੋਡੇ ਪਾਣੀ ਖੜਾ ਕਰਤਾ।
ਪਾਣੀ ਦਾ ਸਾਵਧਾਨ ਕੀਤਾ ਜਾਵੇ।
ਆਹ ਸਰਕਾਰਾਂ ਦੇ ਦਾਅਵੇ ਆ ਵੱਡੇ ਵੱਡੇ।
ਇਹ ਐਕਸੀਡੈਂਟ ਦਾ ਘਰ ਹੈ ਜੀ, ਕੋਈ ਬੱਚਾ ਆਟੋ 'ਚ ਡਿੱਗ ਜਾਏ, ਕੋਈ ਗੱਡੀ ਵੱਜੇ, ਕੌਣ ਜ਼ਿੰਮੇਵਾਰ ਹੈ?
ਤੁਹਾਨੂੰ ਭਾਜੀ ਕਿੰਨੀ ਕੁ ਦਿੱਕਤ ਆਉਂਦੀ ਹੈ?
ਸਾਨੂੰ ਦਿੱਕਤ ਆਟੋਆਂ ਦੀ ਆਉਂਦੀ ਜੀ, ਕਈ ਵੇਲੇ ਕੋਈ ਗੱਡੀ ਵਾਲਾ ਸਾਹਮਣੇ ਆ ਜਾਂਦਾ, ਕੀ ਕਰਦਾ ਪਿਆ ਜੀ, ਬੱਚਿਆਂ ਦੇ ਗੰਦਾ ਪਾਣੀ ਪੈਂਦਾ ਵਾ।
ਜੀ, ਸੋ ਦੇਖ ਰਹੇ ਹੋ ਸਿੱਧੀਆਂ ਲਾਈਵ ਤਸਵੀਰਾਂ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਵਾ।
ਇਹ ਬਹੁਤ ਭਗਵੰਤ ਮਾਨ ਸਾਨੂੰ ਤੰਗ ਕਰ ਰਿਹਾ ਇੱਥੇ ਆ ਕੇ, ਆਟੋ ਵਾਲਿਆਂ ਨੂੰ ਕੰਮ ਨਹੀਂ ਕਰਨ ਦੇ ਰਿਹਾ ਕੋਈ ਵੀ, ਸਾਰਾ ਦਿਨ ਬਹੁਤ ਤੰਗ ਕਰਦੇ ਆ।
ਸਰ, ਮੌਸਮ ਦੀ ਪਹਿਲੀ ਬਰਸਾਤ ਨੇ ਪੋਲ ਖੋਲਤੀ ਆ, ਗੋਡੇ ਗੋਡੇ ਪਾਣੀ ਖੜ ਗਿਆ।
ਪਾਣੀ ਖੜਾ ਹੈ, ਕੋਈ ਇੱਥੇ ਕੋਈ ਗੌਰ ਨਹੀਂ ਕਰਦਾ ਪਾਣੀ ਦੀ।
ਓਕੇ, ਸੋ ਸਿੱਧੀਆਂ ਲਾਈਵ ਤਸਵੀਰਾਂ, ਇੱਥੇ ਭਾਜੀ ਹੁਣੀ ਖੜੇ ਹੈਗੇ ਆ। ਭਾਜੀ, ਤੁਸੀਂ ਵੀ ਆਉਂਦੇ ਜਾਂਦੇ ਹੈਗੇ ਆ, ਕੀ ਲੱਗਦਾ ਕਿ ਮੌਜੂਦਾ ਸਰਕਾਰਾਂ ਦੇ ਵਾਅਦੇ ਤੇ ਦਾਅਵਿਆਂ ਦੀ ਪੋਲ ਖੋਲਦੀ ਹੈ ਇਹ ਤਸਵੀਰਾਂ? ਮੌਸਮ ਦੀ ਪਹਿਲੀ ਬਰਸਾਤ ਨੇ ਗੋਡੇ ਗੋਡੇ ਪਾਣੀ ਖੜਾ ਕਰਤਾ, ਕੀ ਕਹਿਣਾ ਚਾਹੁੰਦਾ, ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ?
ਬਾਹਰੋਂ ਆਏ ਆ ਜੀ, ਪਟਿਆਲੇ ਤੋਂ ਆਏ ਆ।
ਲੰਘਣਾ ਤਾਂ ਇੱਥੋਂ ਦੀ ਬਈ, ਲੰਘਦੇ ਸੜਕਾਂ ਤੋਂ ਹੀ ਆ।
ਭੱਜ ਗਏ ਜੀ, ਕੱਪੜੇ ਭਿੱਜ ਗਏ।
ਕੋਈ ਪਟਿਆਲੇ ਭਾਵੇਂ ਚੰਡੀਗੜ੍ਹ ਦਾ ਲੰਘੂਗਾ ਤਾਂ ਸੜਕਾਂ ਥਾਣੀ।
ਹਾਂਜੀ।
ਤੋ ਫਿਰ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਮੰਗ ਕਰਦੇ ਇਦਾਂ ਦੇ ਜਿਹੜੇ ਮਸਲੇ ਹੈਗੇ ਕਿਸ ਤਰ੍ਹਾਂ ਧਿਆਨ ਦੇਣੇ?
ਕਰਨੇ ਚਾਹੀਦੇ ਨੇ ਜੀ।
ਸੋ ਹੱਲ ਕਰਨੇ ਚਾਹੀਦੇ ਇਸ ਤਰ੍ਹਾਂ ਦੇ ਮਸਲੇ। ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਕਿ ਜਿਹੜੀਆਂ ਹੈਗੀਆਂ ਵਾ ਚਹੇੜੂ ਸਲਿੱਪ ਰੋਡ ਦੀਆਂ, ਕਿਸ ਤਰ੍ਹਾਂ ਵਾਹਨ ਜਿਹੜੇ ਹੈਗੇ ਆ ਬੜੀ ਮੁਸ਼ਕਲ ਨਾਲ ਜਿਹੜਾ ਇੱਥੇ ਖਾਸ ਤੌਰ ਤੇ ਪੈਦਲ ਜਾਣ ਵਾਲਿਆਂ ਨੂੰ, ਖਾਸ ਤੌਰ ਤੇ ਪੈਦਲ ਜਾਣ ਵਾਲਿਆਂ ਨੂੰ ਦੇਖ ਸਕਦੇ ਹੋ ਕਿਸ ਤਰ੍ਹਾਂ ਦਿੱਕਤ ਆ ਰਹੀ ਹੈਗੀ ਹੈ। ਔਰ ਇੱਧਰ ਵਾਹਨ ਬੇਹੱਦ ਧੀਮੀ ਗਤੀ ਵਿੱਚ, ਕਿਉਂਕਿ ਪਾਣੀ ਗੋਡੇ ਗੋਡੇ ਖੜ ਗਿਆ ਹੈਗਾ ਵਾ ਤੇ ਆਉਣ ਜਾਣ ਵਾਲਿਆਂ ਨੂੰ ਦਿੱਕਤ ਆਉਂਦੀ। ਇੱਥੇ ਦੱਸ ਦਈਏ ਕਿ ਜਦੋਂ ਕੋਈ ਤੇਜ਼ ਰਫ਼ਤਾਰ ਗੱਡੀ ਇਸ ਪਾਣੀ 'ਚੋਂ ਲੰਘਦੀ ਹੈ, ਜਿਹੜੇ ਪੈਦਲ ਜਾ ਰਹੇ ਰਾਹਗੀਰ ਹੁੰਦੇ ਹੈਗੇ ਆ, ਉਹਨਾਂ ਨੂੰ ਉਦੋਂ ਜ਼ਿਆਦਾ ਪਰੇਸ਼ਾਨੀ ਹੁੰਦੀ ਜਦੋਂ ਉਹਨਾਂ ਦੇ ਗੰਦੇ ਛਿੱਟੇ ਪੈਂਦੇ ਹੈਗੇ ਪਾਣੀ ਦੇ। ਔਰ ਖਾਸ ਤੌਰ ਤੇ ਦੱਸ ਦਈਏ ਕਿ ਇਹ ਰਸਤਾ ਜਿਹੜਾ ਮੇਨ ਗੇਟ ਨੂੰ ਜਾਂਦਾ ਹੈਗਾ, ਜਿੱਥੇ ਕਿ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਦੀ ਜਿਹੜੀ ਗਿਣਤੀ ਹੈਗੀ ਆ, ਮੇਨ ਗੇਟ ਨੂੰ ਜਿਹਨਾਂ ਨੇ ਯੂਨੀਵਰਸਿਟੀ ਆਪਣੇ ਪੜ੍ਹਨ ਵਾਸਤੇ ਜਾਣਾ ਹੁੰਦਾ, ਉਹਨਾਂ ਨੂੰ ਭਾਰੀ ਦਿੱਕਤ ਆਉਂਦੀ ਹੈਗੀ ਆ। ਅੱਗੇ ਦਿਖਾਵਾਂਗੇ ਸਿੱਧੀਆਂ ਤਸਵੀਰਾਂ। ਸੋ ਇੱਥੇ ਜ਼ਰੂਰ ਦੱਸਾਂਗੇ ਕਿ ਯੂਨੀਵਰਸਿਟੀ ਵਿੱਚ ਛੁੱਟੀਆਂ ਚੱਲਦੀਆਂ ਹੋਣ ਕਰਕੇ ਇੱਥੇ ਫਿਲਹਾਲ ਰਸ਼ ਘੱਟ ਹੈਗਾ, ਨਹੀਂ ਤਾਂ ਇਹ ਰਸਤਾ ਕਾਫੀ ਰੋਡ ਬਿਜ਼ੀ ਹੁੰਦਾ ਹੈਗਾ, ਜਿਸ ਨਾਲ ਹੋਰ ਵੀ ਪਰੇਸ਼ਾਨੀ ਵਿੱਚ ਵਾਧਾ ਹੋਣਾ ਸੀ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਚਹੇੜੂ ਦੀਆਂ।
ਇਹ ਹਾਲਾਤ ਹੈਗੇ ਆ ਮੌਜੂਦਾ ਸਰਕਾਰਾਂ ਦੇ, ਪ੍ਰਸ਼ਾਸਨ ਦੇ ਵਾਅਦਿਆਂ ਤੇ ਦਾਅਵਿਆਂ ਦੇ। ਸਾਬਤ ਤੇ ਬਤੌਰੇ ਸਬੂਤ ਦਰਸਾਉਂਦੀਆਂ ਇਹ ਸਿੱਧੀਆਂ ਤਸਵੀਰਾਂ। Sorry ma'am. ਸੋ ਦੇਖ ਸਕਦੇ ਹੋ, ਗੱਡੀਆਂ ਦੀ ਹੀ ਨਹੀਂ ਸਗੋਂ ਜ਼ਿੰਦਗੀ ਦੀ ਰਫ਼ਤਾਰ ਵੀ ਜਿਹੜੀ ਹੈਗੀ ਆ ਸਲੋ ਹੁੰਦੀ ਨਜ਼ਰ ਆ ਰਹੀ ਆ। ਇਹੋ ਜਿਹੇ, ਵਧੀਆ, ਇਹੋ ਜਿਹੇ ਜਿਹੜੇ ਮਸਲੇ ਹੈਗੇ ਆ ਜਿਹੜੇ ਜੀਵਨ ਵਿੱਚ, ਜੀਵਨ ਦੀ ਤੇਜ਼ੀ ਵਿੱਚ ਵਿਘਨ ਪਾਉਂਦੇ ਆ। ਆਟੋ ਚਾਲਕਾਂ ਦਾ ਕਹਿਣਾ ਕਿ ਭਾਰੀ ਦਿੱਕਤ ਆ ਰਹੀ ਆ, ਕਿਉਂਕਿ ਆਟੋ ਵਿੱਚ ਸਵਾਰੀਆਂ ਵੀ ਹੁੰਦੀਆਂ ਹੈਗੀਆਂ, ਉਹਨਾਂ ਦੀ ਜਿਹੜੀ ਹੈਗੀ ਆ ਸੇਫਟੀ ਦਾ ਵੀ ਖਿਆਲ ਰੱਖਣਾ ਹੁੰਦਾ ਹੈਗਾ ਵਾ। ਤਸਵੀਰਾਂ ਪਿੰਡ ਚਹੇੜੂ ਦੀਆਂ, ਨੈਸ਼ਨਲ ਹਾਈਵੇ ਦੇ ਬਿਲਕੁਲ ਨਾਲ ਦੀਆਂ। ਇੱਥੇ ਜ਼ਰੂਰ ਦੱਸਾਂਗੇ ਕਿ ਕਿਹਾ ਜਾਂਦਾ ਹੈ ਕਿ ਜਦ ਦੀ ਇੱਥੇ ਇੱਕ ਪ੍ਰਸਿੱਧ ਯੂਨੀਵਰਸਿਟੀ ਸਥਾਪਿਤ ਹੋਈ ਹੈਗੀ ਆ, ਉਦੋਂ ਦਾ ਇਲਾਕੇ ਦਾ ਵਿਸਥਾਰ ਬਹੁਤ ਹੋਇਆ ਹੈਗਾ। ਵਿਸਥਾਰ ਦੀਆਂ ਇਹ ਮੂੰਹ ਬੋਲਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਹਿਲੀ ਬਰਸਾਤ ਨਾਲ ਹੀ ਚਿੱਕੜ, ਗਾਰਾ, ਗੋਡੇ ਗੋਡੇ ਪਾਣੀ। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਾਰਾ ਲੋਕਾਂ ਨੂੰ ਭਾਰੀ ਦਿੱਕਤ ਪਰੇਸ਼ਾਨੀ ਆਉਂਦੀ ਹੈਗੀ ਹੈ। ਇੱਧਰ ਦੇਖ ਸਕਦੇ ਹੋ ਕੀ ਹਾਲਾਤ ਹੈਗੇ ਆ ਇਸ ਸੜਕ ਦੇ। ਪਹਿਲੀ ਬਰਸਾਤ ਦਾ ਮੰਜ਼ਰ, ਜ਼ਿੰਦਗੀ ਦੀ ਰਫ਼ਤਾਰ ਧੀਮੀ ਹੁੰਦੀ ਨਜ਼ਰ ਆ ਰਹੀ ਆ। ਪਿੱਛੇ ਇੱਕ ਬੱਸ ਵੀ ਆ ਰਹੀ ਸ਼ਾਇਦ। ਸੋ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਹੜ੍ਹ ਵਰਗਾ ਮਾਹੌਲ ਬਣ ਗਿਆ ਹੈਗਾ ਵਾ। ਇਹ ਤਸਵੀਰਾਂ ਦੱਸਦੀ ਹੈ ਕਿ ਨੈਸ਼ਨਲ ਹਾਈਵੇ ਚਹੇੜੂ ਤੋਂ ਜਿੱਥੇ ਮਹੇੜੂ ਲਾਅ ਗੇਟ ਨੂੰ ਰੋਡ ਮੁੜਦਾ ਹੈਗਾ, ਉਸ ਸੜਕ ਦੀਆਂ ਹੈਗੀਆਂ ਵਾ, ਜਿੱਥੇ ਕਿ ਅਕਸਰ ਹੀ ਹਲਕੀ ਬਰਸਾਤ ਨਾਲ ਹੀ ਪਾਣੀ ਹੀ ਪਾਣੀ ਹੋ ਜਾਂਦਾ ਔਰ ਲੋਕਾਂ ਨੂੰ ਆਉਂਦੀ ਹੈਗੀ ਆ ਭਾਰੀ ਪਰੇਸ਼ਾਨੀ। ਤੁਸੀਂ ਦੇਖ ਰਹੇ ਹੋ।
Subscribe now and press the bell icon. Never miss an update.